ਸਾਰੇ। ਤੋ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਆਪਾਂ ਕੁਝ ਸਮੇਂ ਵਾਸਤੇ ਵਾਹਿਗੁਰੂ ਦੇ ਗੁਣਾਂ ਦਾ ਚਿੰਤਨ ਕਰਦੇ ਜਾਈਏ, ਜੋ ਨਿਯਮ ਹੈ, ਆਪੋ ਆਪਣਾ ਧਰਮ ਹੈ। ਪਰ ਸਤਿਗੁਰੂ ਮਹਾਰਾਜ ਕਹਿੰਦੇ ਸਿੱਖ ਧਰਮ ਹੈ, ਇਹ ਸਾਰਿਆਂ ਦਾ ਹੀ ਸਾਂਝਾ ਹੈ, ਕਿਸੇ ਇੱਕ ਦਾ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਸਭ ਦੇ ਸਾਂਝੇ ਹੈ। ਮਹਾਰਾਜ ਕਹਿੰਦੇ ਖੱਤਰੀ ਬ੍ਰਹਮ ਸੂਦ ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਚੌ ਵਰਨਾਂ ਦੇ ਅੰਦਰ ਮਹਾਰਾਜ ਕਹਿੰਦੇ ਕੋਈ ਬੋਲੇ RAM RAM, ਕੋਈ ਖੁਦਾਏ, ਕੋਈ ਸੇਵੈ ਗੁਸਾਈਆਂ, ਕੋਈ ਅੱਲਾਹੇ। ਕੋਈ ਵੀ ਧਰਮ ਹੈ ਅਥਵਾ ਚਾਰ ਪ੍ਰਕਾਰ ਦੇ ਨਾਲ ਸ੍ਰਿਸ਼ਟੀ ਦੀ ਉਤਪਤੀ ਹੈ, ਪੈਦਾਇਸ਼ ਹੈ, ਤੇ ਚਾਰੇ ਸ਼੍ਰੇਣੀਆਂ ਦੇ ਜਿਹੜੇ ਜੀਵ ਹੈ, ਜਿੰਨੀ ਵਾਹਿਗੁਰੂ ਦੇ ਦਰ ਤੋਂ ਉਹਨਾਂ ਨੂੰ ਸਵਾਸਾਂ ਦੀ ਪੂੰਜੀ ਮਿਲਦੀ ਹੈ ਤੇ ਉਹਨੂੰ ਖਰਚ ਕਰਕੇ ਇੱਕ ਨਾ ਇੱਕ ਦਿਨ ਜ਼ਰੂਰ ਦੁਨੀਆ ਚੋਂ ਤੁਰ ਜਾਂਦੇ ਹੈ। ਕਿਉਂਕਿ ਮੌਤ ਵੀ ਸ੍ਰਿਸ਼ਟੀ ਰਚਨਹਾਰ ਪਰਮੇਸ਼ਰ ਦਾ ਇੱਕ ਨਿਯਮ ਹੈ। ਜਿਵੇਂ ਵਗਦਾ ਹੋਇਆ ਪਾਣੀ ਸਾਫ਼ ਰਹਿੰਦਾ ਹੈ ਨਾ, ਖੜੇ ਹੋਏ ਪਾਣੀ ਵਿੱਚ ਕਿਰਮ ਪੈ ਜਾਂਦੇ ਹੈ, ਬਦਬੂਦਾਰ ਹੋ ਜਾਂਦਾ ਹੈ, ਵਰਤਨ ਯੋਗ ਨਹੀਂ ਜੇ ਰਹਿੰਦਾ। ਬਿਲਕੁਲ ਸੇਮ ਇਹ ਸੰਸਾਰ ਦੇ ਵਹਿਣ ਨੂੰ ਹਮੇਸ਼ਾ ਤਰੋ ਤਾਜ਼ਾ ਤੇ ਸਾਫ਼ ਸੁਥਰਾ ਰੱਖਣ ਵਾਸਤੇ ਵਾਹਿਗੁਰੂ ਦਾ ਮੌਤ ਵੀ ਇੱਕ ਨਿਯਮ ਹੈ। ਤੇ ਇਹ ਜਿਹੜਾ ਨਿਯਮ ਹੈ, ਇਹ ਜਨਮ ਲੈਣ ਤੋਂ ਪਹਿਲਾਂ ਹੀ ਵਾਹਿਗੁਰੂ ਦੇ ਦਰ ਤੇ ਲਿਖਿਆ ਜਾਂਦਾ ਹੈ। ਉਹ ਜਗ੍ਹਾ, ਉਹ ਸਮਾਂ ਜਿੱਥੇ ਮਿਰਤੂ ਹੋ ਜਾਣੀ ਹੈ। ਸ਼ਾਸਤਰ ਦੇ ਅੰਦਰ ਇਹਨੂੰ ਬਿਆਨ ਕੀਤਾ ਹੈ, ਦਾ ਦੇਸ਼ ਕਾਲ ਵਸਤੂ। ਦੇਸ਼ ਇਲਾਕਾ ਕਿਹੜਾ, ਜਗ੍ਹਾ ਕਿਹੜੀ ਹੈ, ਕਾਲ ਉਹ ਸਮਾਂ ਕਿਹੜਾ ਹੈ, ਵਸਤੂ ਤੇ ਕਾਰਨ ਕੀ ਬਣਦਾ ਹੈ। ਕਿਉਂਕਿ ਜਿਹੜਾ ਜੀਵ ਪੈਦਾ ਹੋ ਗਿਆ, ਉਹਦਾ ਜ਼ਿੰਦਗੀ ਦਾ ਸਫ਼ਰ ਸ਼ੁਰੂ ਹੋ ਗਿਆ ਤੇ ਘਟਣਾ ਵੀ ਸ਼ੁਰੂ ਹੋ ਗਿਆ। ਸਮਾਂ ਦਿਨ ਬਦਿਨ ਉਹਦੀ ਉਮਰ ਘਟਦੀ ਹੈ। ਗੁਰੂ ਮਹਾਰਾਜ ਕਹਿੰਦੇ, ਔਦ ਘਟੈ ਦਿਨਸ ਰੈ ਨਾਰੇ। ਦਿਨ ਰਾਤ ਉਮਰ ਘਟਦੀ ਹੈ, ਪਰ ਅੰਤ ਨੂੰ ਉਹ ਸਮਾਂ ਆਉਂਦਾ ਹੈ ਜਿਸ ਵਕਤ ਇਹ ਜੀਵ ਦੀ ਯਾਤਰਾ ਜਿਹੜੀ ਪੂਰੀ ਹੋ ਜਾਂਦੀ ਹੈ। ਜਿਹਨੂੰ ਬਚਨ ਕੀਤਾ ਹੈ ਵੀ ਅੱਜ ਕੱਲ ਕਰਦਿਆਂ ਕਾਲ ਵਿਆਪੈ। ਬੇਅੰਤ ਸਰੀਰ ਦੁਨੀਆ ਅੰਦਰ ਆਉਂਦੇ ਐ ਤੇ ਬੇਅੰਤ ਚਲੇ ਜਾਂਦੇ ਐ ਇਸ ਵਹਿਣ ਦੇ ਅੰਦਰ। ਗੁਰੂ ਮਹਾਰਾਜ ਕਹਿੰਦੇ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਜਿਹਨੂੰ ਸਤਿਗੁਰੂ ਮਹਾਰਾਜ ਜੀਆਂ ਨੇ ਜਨਮ ਦੇ ਕੇ ਭੇਜ ਦਿੱਤਾ, ਉਹ ਆਪਣੀ ਫਿਰ ਪਰਾਲਬਧ ਨਾਲ ਲੈ ਕੇ ਆਉਂਦਾ ਹੈ। ਜ਼ਿੰਦਗੀ ਦੇ ਅੰਦਰ ਉਤਰਾਅ ਚੜ੍ਹਾਅ ਹਰ ਇਨਸਾਨ ਤੇ ਬਣਦੇ ਆ, ਭਾਵੇਂ ਅਮੀਰ ਹੈ ਭਾਵੇਂ ਗਰੀਬ ਹੈ। ਪਰ ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਇਹ ਸਫ਼ਰ ਨੂੰ ਤੈਅ ਕਰਦਿਆਂ ਹੋਇਆਂ ਇੱਕ ਦਿਨ ਮੌਤ ਦੇ ਪੜਾਅ ਤੇ ਚਲਿਆ ਜਾਂਦਾ ਹੈ। ਤੇ ਸ਼ਾਸਤਰਾਂ ਦਾ ਬਚਨ ਹੈ ਵੀ ਤਨ ਧਾਰ ਕੇ ਕਿਨ ਕਿਨ ਨਹੀਂ ਵਿਪਤ ਲਹੀ। ਜੇ ਭਗਵਾਨ ਰਾਮਚੰਦਰ ਦਾ ਜ਼ਿਕਰ ਕਰੀਏ ਤੇ ਉਹਨਾਂ ਨੂੰ ਵੀ ਸਰੀਰ ਮਿਲਿਆ ਤੇ ਤਾਜਪੋਸ਼ੀ ਹੁੰਦਿਆਂ ਹੁੰਦਿਆਂ ਪਲਟਾ ਲੱਗਿਆ ਵੀ 14 ਸਾਲ ਦਾ ਬਨਵਾਸ ਮਿਲ ਗਿਆ। ਜੇ ਭਗਵਾਨ ਕ੍ਰਿਸ਼ਨ ਦੀ ਗੱਲ ਕਰੀਏ ਤੇ ਉਹਨਾਂ ਦੀ ਸੰਸਾਰ ਦੇ ਵਿੱਚ ਆਉਣ ਦੇ ਸਮੇਂ ਹੀ ਉਹਦੇ ਮਾਤਾ ਪਿਤਾ ਨੂੰ ਜੇਲ੍ਹ ਵਿੱਚ ਬੰਦ ਰੱਖਿਆ ਸੀ। ਫਿਰ 10 ਗੁਰੂ ਸਾਹਿਬਾਨਾਂ ਦਾ ਜੀਵਨ ਪੜ੍ਹਦੇ ਆਂ, 24 ਅਵਤਾਰੋਂ ਕੀ ਕਥਾ ਦਸਮ ਬਾਣੀ ਵਿੱਚ ਮਹਾਰਾਜ ਨੇ ਬਹੁਤ ਖੋਲ੍ਹ ਕੇ ਲਿਖੀ ਹੈ। ਤੇ ਤਮਾਮ ਕਥਾਵਾਂ ਦਾ ਨਿਚੋੜ ਕੀ ਹੈ ਵੀ ਸਰੀਰ ਨੂੰ ਧਾਰਨ ਕਰਕੇ ਬੰਦੇ ਨੂੰ ਦੁੱਖ ਸੁੱਖ ਸਰੀਰ ਵਿੱਚ ਝੱਲਣੇ ਪੈਂਦੇ ਹੈ। ਤੇ ਉਸ ਤੋਂ ਬਾਅਦ ਜਿਹੜਾ ਨਿਯਮ ਵਾਹਿਗੁਰੂ ਦਾ ਮੌਤ ਅਟਲ ਸਚਾਈ ਹੈ।
ਤੇ ਬੰਦੇ ਦੇ ਲੱਖਾਂ ਕੀ ਕਰੋੜਾਂ ਯਤਨ ਕਰਨ ਦੇ ਬਾਵਜੂਦ ਵੀ ਜਿਹੜਾ ਸਮਾਂ ਲਿਖਿਆ ਮਾਲਕ ਨੇ, ਉਹਦੇ ਤੋਂ ਇੱਕ ਸਕਿੰਟ ਨਹੀਂ ਵੱਧਦਾ। ਅੱਜ ਸਾਡੇ ਡਾਕਟਰ ਸਾਹਿਬਾਨਾਂ ਨੇ ਕੱਲੀ ਕੱਲੀ ਨਾੜੀ ਤੇ ਰਿਸਰਚਾਂ ਕੀਤੀਆਂ, ਉਹ ਚੱਲ ਰਹੀਆਂ। ਕੱਲੀ ਕੱਲੀ ਬਿਮਾਰੀ ਦੀਆਂ ਦਵਾਈਆਂ ਬਣੀਆਂ, ਮੈਡੀਸਨ ਤਿਆਰ ਹੈ। ਪ੍ਰਾਚੀਨ ਕਾਲ ਅੰਦਰ ਸਾਡੇ ਵੈਦ ਹਕੀਮ ਬੜੇ ਸੁਲਝੇ ਹੋਏ ਜਿਹੜੇ ਵੈਦ ਸੀ, ਉਹਨਾਂ ਦਾ ਸਮਾਂ ਸੀ, ਪਰ ਸਰੀਰ ਫੇਰ ਵੀ ਚਲੇ ਜਾਂਦੇ ਸੀ, ਕਿਉਂਕਿ ਜੰਮਣ ਤੇ ਮਰਨ ਇਹ ਸਤਿਗੁਰੂ ਮਹਾਰਾਜ ਦੇ ਹੱਥ ਦੇ ਵਿੱਚ ਹੈ, ਉਹਦੀ ਪਕੜ ਦੇ ਵਿੱਚ ਹੈ, ਇਹ ਕਿਸੇ ਬੰਦੇ ਦੀ ਪਕੜ 'ਚ ਨਹੀਂ ਹੈ। ਕਿਉਂਕਿ ਸਾਰੇ ਆਪਾਂ ਕਾਲ ਕੇ ਬਣਾਏ ਸਭ ਕਾਲ ਹੀ ਚਬਾਹੇਂਗੇ। ਕਾਲ ਦਾ ਸਮੇਂ ਅੰਦਰ ਬਣਿਆ, ਸਮੇਂ ਅੰਦਰ ਚਲੇ ਜਾਣਾ, ਕੋਈ ਸਮੇਂ ਤੋਂ ਪਹਿਲਾਂ ਨਹੀਂ ਜਾਂਦਾ। ਤੇ ਜਿਹਦਾ ਜਿਵੇਂ ਕਾਰਨ ਬਣਦਾ ਹੈ ਤੇ ਉਸੇ ਕਾਰਨ ਅਨੁਸਾਰ ਹੀ ਪਰਮੇਸ਼ਰ ਨੇ ਪੈਦਾ ਵੀ ਕੀਤਾ ਤੇ ਉਹਦੇ ਰੋਜੀ ਰੋਟੀ ਦੇ ਸਾਧਨ ਵੀ ਬਣਾਏ ਹੈ। ਜਿਹਨੂੰ ਗੁਰੂ ਮਹਾਰਾਜ ਨੇ ਬਚਨ ਕੀਤਾ, ਤੁਧ ਸੰਸਾਰ ਉਪਾਇਆ ਸਿਰੇ ਸਿਰ ਧੰਦੇ ਲਾਇਆ। ਆਪੋ ਆਪਣੇ ਕਰਮ ਅਨੁਸਾਰ ਉਹਨੂੰ ਰੁਜ਼ਗਾਰ ਦਿੱਤਾ ਹੋਇਆ। ਤੇ ਫਿਰ ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਜਿਹੜਾ ਮਰਨ ਦਾ ਸਮਾਂ ਜਿਵੇਂ ਬਹਾਨਾ ਬਣਨਾ ਉਹ ਵੀ ਤੈਅ ਹੈ ਤੇ ਉਵੇਂ ਜੀਵ ਤੁਰਿਆ ਜਾਂਦਾ ਹੈ। ਪਰ ਮਹਾਰਾਜ ਕਹਿੰਦੇ ਜਨਮ ਹੋ ਗਿਆ, ਹਰ ਇੱਕ ਇਨਸਾਨ ਨੂੰ ਇਹ ਗੱਲ ਹਕੀਕਤ ਤੌਰ ਤੇ ਸਮਝਣੀ ਚਾਹੀਦੀ ਹੈ ਕਿ ਮਰਨਾ ਸੱਚ ਹੈ। ਆਪਾਂ ਗੁਰੂ ਕੀ ਬਾਣੀ ਦਾ ਸ਼ਬਦ ਪੜ੍ਹਿਆ ਹੈ, ਪਹਿਲਾਂ ਮਰਨ ਕਬੂਲ। ਕਹਿੰਦੇ ਭਾਈ ਤੂੰ ਮਰਨ ਵਾਲਾ ਦਿਨ ਕਬੂਲ ਵੀ ਮੈਨੂੰ ਵੀ ਮੌਤ ਆਉਣੀ ਹੈ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਤੇ ਲੰਬੇਰਾ ਸਮਾਂ ਜਿਉਣ ਦੀ ਤੂੰ ਆਸ ਛੱਡ ਵੀ ਇੱਥੇ ਸਾਡੇ ਵੱਡ ਵਡੇਰੇ ਵੀ ਚਲੇ ਗਏ ਤੇ ਅਸੀਂ ਵੀ ਉਸੇ ਰਸਤੇ ਜਾਣਾ, ਕਿਉਂਕਿ ਮੌਤ ਦਾ ਕਿਸੇ ਨਾਲ ਵੀ ਲਿਹਾਜ਼ ਨਹੀਂ। ਤੇ ਸਤਿਗੁਰੂ ਮਹਾਰਾਜ ਬਾਣੀ ਵਿੱਚ ਬੇਅੰਤ ਪ੍ਰਮਾਣ ਦਿੰਦੇ ਆ ਵੀ ਕੀ ਕੀ ਸਾਧਨ ਬਣਦੇ ਆ ਮੌਤ ਤੋਂ ਬਚਣ ਦੇ। ਜੇ ਮਹਾਰਾਜ ਹਰਨਾਕਸ਼ ਦਾ ਸਮਾਂ ਆਇਆ ਤੇ ਹਰਨਾਕਸ਼ ਨੇ ਵੀ ਮੌਤ ਤੋਂ ਬਚਣ ਵਾਸਤੇ ਬੜੇ ਜਪ ਤਪ ਵੀ ਕੀਤੇ ਤੇ ਭਗਵਾਨ ਤੋਂ ਵਰ ਵੀ ਲਏ।
ਵੀ ਨਾ ਮੈਂ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਧਰਤੀ ਤੇ ਮਰਾਂ, ਨਾ ਆਕਾਸ਼ ਵਿੱਚ ਮਰਾਂ, ਨਾ ਕਿਸੇ ਬੰਦੇ ਤੋਂ ਮਰਾਂ, ਨਾ ਕਿਸੇ ਜਾਨਵਰ ਤੋਂ ਮਰਾਂ, ਨਾ ਕਿਸੇ ਹਥਿਆਰ ਤੋਂ ਮਰਾਂ। ਜੋ ਕੁਝ ਮਨ ਚ ਆਇਆ ਉਹ ਪੁੱਛੀ ਗਿਆ, ਮੰਗੀ ਗਿਆ। ਅੰਤ ਨੂੰ ਜਿੱਦੇ ਉਹਦਾ ਅੰਤਮ ਸਮਾਂ ਆਇਆ, ਭਗਵਾਨ ਨੇ ਉਹਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਕੇ ਤੇ ਫਿਰ ਉਹਦਾ ਜੀਵਨ ਦਾ ਅੰਤ ਹੋ ਗਿਆ। ਅਫਲਾਤੂਨ ਰਾਜੇ ਨੇ ਮੂਰਤੀਆਂ ਬਣਾਈਆਂ ਤੇ ਉਹਦਾ ਵੀ ਅੰਤ ਨੂੰ ਅੰਤ ਹੋ ਗਿਆ। ਭਾਵ ਰਾਵਣ ਨੇ ਵੀ ਜ਼ਿਕਰ ਆਉਂਦਾ, ਡਾਇਰੀਆਂ ਤੇ ਕੈਲੰਡਰ ਜਿਹੜੇ ਬਣੇ ਨੇ ਨਾ, ਆਪਣੇ ਸਮੇਂ ਦਾ ਰਾਵਣ ਵੀ ਸਾਇੰਟਿਸਟ ਸੀਗਾ, ਵਿਗਿਆਨੀ ਸੀ ਉਸ ਸਮੇਂ ਦਾ, ਸਮੇਂ ਦਾ ਗਿਆਤਾ ਸੀ। ਕਾਲ ਮੰਜੇ ਦੇ ਪਾਵੇ ਨਾਲ ਬੰਨਿਆ ਜ਼ਿਕਰ ਆਉਂਦਾ ਤੇ ਸਾਰੇ ਦੇਵੀ ਦੇਵਤੇ ਉਹਨੇ ਨੱਥੇ ਸੀ, ਨੱਥੇ ਭਾਵ ਪਕੜੇ, ਕੰਟਰੋਲ 'ਚ ਕੀਤੇ ਹੋਏ ਸੀ। ਕਿੰਤੂ ਗੁਰੂ ਕੀ ਬਾਣੀ ਦਾ ਬਚਨ ਆਉਂਦਾ ਬਈ ਉਹਨੂੰ ਵੀ ਦੁਨੀਆ ਤੋਂ ਜਾਣਾ ਪਿਆ ਜਿੱਦੇ ਸਮਾਂ ਆ ਗਿਆ। ਭਾਵ ਸੰਸਾਰ ਵਿੱਚ ਸਦਾ ਰਹਿਣ ਵਾਸਤੇ ਤੇ ਮੌਤ ਤੋਂ ਬਚਣ ਵਾਸਤੇ ਪੁਰਸ਼ ਨੇ ਬੜੇ ਯਤਨ ਕੀਤੇ ਤੇ ਅੱਜ ਤੋਂ ਬੜਾ ਐਡਵਾਂਸ ਸਮਾਂ, ਬੜੇ ਬੜੇ ਸਾਇੰਟਿਸਟ, ਸਾਡੇ ਮੈਡੀਸਨ ਪਲਾਂਟ ਲੱਗੇ ਹੋਏ ਐ, ਕੱਲੀਆਂ ਕੱਲੀਆਂ ਸਰੀਰ ਦੀਆਂ ਨਾੜੀਆਂ ਦੀ ਰਿਸਰਚ, ਕਿੰਨੇ ਐਕਸਰੇ ਵਗੈਰਾ, ਕਿੰਨਾ ਕੁਝ ਹੁੰਦਾ ਹੈ, ਫੇਰ ਵੀ ਸਰੀਰ ਹੈ ਜਿਹੜਾ ਚਲਿਆ ਜਾਂਦਾ, ਕਿਉਂਕਿ ਇਹਨੇ ਜਾਣਾ ਹੀ ਹੈ। ਮਹਾਰਾਜ ਦਾ ਬਚਨ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ, ਆਪੋ ਆਪਣੀ ਵਾਰੀ ਆਉਣ ਤੇ। ਬਚਣ ਵਾਸਤੇ ਬੜੇ ਯਤਨ ਕੀਤੇ। ਇਉਂ ਹੀ ਕੰਸ ਹੋਇਆ, ਭਗਵਾਨ ਕ੍ਰਿਸ਼ਨ ਦੇ ਮਾਮਾ ਜੀ ਲੱਗਦੇ ਸੀ ਤੇ ਉਹਨੂੰ ਵੀ ਕਹਿੰਦੇ ਬੜੇ ਯਤਨ ਕੀਤੇ ਮੌਤ ਤੋਂ ਬਚਣ ਦੇ ਉਸਨੇ। ਤਾਂ ਧਿਆਨ ਦੇਣਾ, ਮਹਾਰਾਜਾ ਆਹਕ ਹੋਇਆ ਤੇ ਆਹਕ ਰਾਜੇ ਦਾ ਪੁੱਤਰ ਉਗਰਸੈਨ ਸੀ, ਜਿਹੜਾ ਕੰਸ ਦਾ ਪਿਤਾ ਸੀਗਾ। ਤੇ ਉਗਰਸੈਨ ਨੇ ਆਪਣੇ ਭਾਈ ਦੀ ਬੇਟੀ ਦੇਵਕ ਦੀ ਬੜੇ ਪਿਆਰ ਨਾਲ ਪਾਲ ਕੇ ਆਪਣੀ ਪੁੱਤਰੀ ਬਣਾਇਆ ਹੋਇਆ ਸੀਗਾ ਦੇਵਕੀ ਨੂੰ। ਤੇ ਜਦ ਉਹਦੀ ਸ਼ਾਦੀ ਵਾਸਦੇਵ ਜੀਆਂ ਦੇ ਨਾਲ ਹੁੰਦੀ ਹੈ ਤੇ ਉਸ ਵੇਲੇ ਜਿਹੜਾ ਉਹਨਾਂ ਦਾ ਸ਼ਾਦੀ ਤੋਂ ਬਾਅਦ ਰਥਵਾਹੀ ਬਣਿਆ ਤੇ ਉਹ ਕੰਸ ਬਣਿਆ।
ਤੇ ਕੰਸ ਨੂੰ ਜਦੋਂ ਰਥਵਾਈ ਹੋ ਕੇ ਅੱਗੇ ਚੱਲਿਆ ਤੇ ਆਕਾਸ਼ਬਾਣੀ ਹੋਈ, ਕੰਸ ਤੂੰ ਆਪਣੀ ਮੌਤ ਆਪ ਚੁੱਕੀ ਜਾਂਦਾ। ਕਿਉਂਕਿ ਜਿਹੜਾ ਕੰਸ ਸੀਗਾ ਬੜਾ ਤਸਵੀ ਸੀ, ਇਹਨੇ ਆਪਣੇ ਪਿਤਾ ਨੂੰ ਮਾਤਾ ਨੂੰ ਕੈਦ ਕਰਕੇ ਤੇ ਫੇਰ ਰਾਜ ਸਿੰਘਾਸਨ ਇਹਨੇ ਸਾਂਭਿਆ ਹੋਇਆ ਸੀਗਾ। ਕਹਿੰਦੇ ਇਸ ਦੇਵਕੀ ਦੇ ਉਦਰ ਤੋਂ ਜਿਹੜਾ ਅੱਠਵਾਂ ਬੱਚਾ ਜਨਮ ਧਾਰਨ ਕਰੇਗਾ ਨਾ, ਉਹਦੇ ਹੱਥੋਂ ਤੇਰੀ ਮੌਤ ਲਿਖੀ ਹੋਈ ਹੈ। ਜਦੋਂ ਆਕਾਸ਼ਬਾਣੀ ਹੋਈ ਤੇ ਉਦੋਂ ਹੀ ਇਹ ਕੰਸ ਦੇਵਕੀ ਨੂੰ ਮਾਰਨ ਵਾਸਤੇ ਇਹਨੇ ਤਲਵਾਰ ਖਿੱਚ ਲਈ। ਪਰ ਬਚਨ ਆਉਂਦਾ ਸਮੇਂ ਤੋਂ ਪਹਿਲਾਂ ਕਿਸਮਤ ਤੋਂ ਬਿਨਾਂ ਕੁਝ ਨਹੀਂ ਮਿਲਦਾ। ਸਮਾਂ ਲਿਖਿਆ, ਜਦੋਂ ਤੱਕ ਪਰਮਾਤਮਾ ਨੇ ਸਾਡੇ ਸਵਾਸ ਲਿਖੇ ਆ ਨਾ, ਤਾਂ ਗੁਰੂ ਕਾ ਬਚਨ ਆਉਂਦਾ ਹੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਲੱਖ ਬਾਂਹ ਭਾਵ 50,000 ਬੰਦਾ ਬਣ ਗਿਆ। 50,000 ਵੈਰੀ ਵੀ ਵਾਰ ਕਰੇ ਨਾ ਭਾਵੇਂ, ਤੇ ਫੇਰ ਵੀ ਬੰਦੇ ਦੀ ਬਚਤ ਹੋ ਜਾਂਦੀ ਹੈ। ਜੇ ਗੁਰੂ ਦੀ ਕਿਰਪਾ ਹੈ, ਗੁਰੂ ਵੱਲ ਹੈ ਤੇ ਸਾਡਾ ਸਮਾਂ ਪਿਆ। ਕਈ ਵਾਰੀ ਸੁਭਾਵਕ ਹੀ ਸਰੀਰ ਤੁਰ ਜਾਂਦੇ ਆ, ਕਈ ਕੀ ਵੱਡੇ ਵੱਡੇ ਐਕਸੀਡੈਂਟਾਂ ਦੇ ਵਿੱਚ ਸ਼ਿਕਾਰ ਹੋ ਕੇ ਵੀ ਬਚ ਜਾਂਦੇ ਆ। ਇਹ ਵਾਹਿਗੁਰੂ ਦੇ ਹੱਥ 'ਚ ਖੇਡਾਂ ਹੈ। ਤਾਂ ਉਸ ਵੇਲੇ ਇਹਨਾਂ ਦੀ ਰਜ਼ਾਮੰਦੀ ਹੋਈ। ਵਾਸੁਦੇਵ ਨੇ ਵੀ ਕਿਹਾ, ਭਗਵਾਨ ਕ੍ਰਿਸ਼ਨ ਦੇ ਪਿਤਾ ਜੀ ਨੇ ਕਹਿਣ ਲੱਗੇ ਵੀ ਜਿਹੜਾ ਬੱਚਾ ਜਨਮ ਧਾਰਨ ਕਰਿਆ ਕਰੂ ਸਾਨੂੰ ਕੈਦ ਵਿੱਚ ਬੰਦ ਕਰ ਲੈ, ਅੱਜ ਸਮਾਂ ਬੜਾ ਸੁਹਾਵਣਾ ਹੈ ਤੇ ਤੂੰ ਉਹ ਬੱਚੇ ਦਾ ਕਤਲ ਕਰ ਦਿਆ ਕਰੇ। ਇਸ ਗੱਲ ਤੇ ਸਹਿਮਤੀ ਬਣ ਗਈ ਤੇ ਭਗਵਾਨ ਕ੍ਰਿਸ਼ਨ ਦੇ ਮਾਤਾ ਪਿਤਾ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ। ਭਾਵ ਮੈਨੂੰ ਕਿਤੇ ਮੌਤ ਨਾ ਆ ਜੇ ਕੰਸ ਨੇ। ਗੁਰੂ ਕੀ ਬਾਣੀ 'ਚ ਜ਼ਿਕਰ ਕੀਤੇ ਹੈ, ਕੋਈ ਕਲਪਿਤ ਗੱਲਾਂ ਨਹੀਂ ਹੈ। ਜੋ ਜੋ ਜ਼ਿਕਰ ਗੁਰੂ ਕੀ ਬਾਣੀ ਵਿੱਚ ਆਇਆ, ਆਪਾਂ ਪੰਕਤੀਆਂ ਗੁਰੂ ਮਹਾਰਾਜ ਦੀਆਂ ਉਹਦਾ ਜ਼ਿਕਰ ਵੀ ਕਰਦੇ ਜਾਵਾਂਗੇ। ਕਿਉਂਕਿ ਬਚਨ ਆਉਂਦਾ ਹੈ, ਜਦੋਂ ਜੇਲ੍ਹ ਵਿੱਚ ਬੰਦ ਕਰ ਦਿੱਤਾ ਤੇ ਮਨ ਦੇ ਵਿੱਚ ਉਹਨੇ ਕਿਹਾ ਆਪਣਾ ਹਰ ਤਰ੍ਹਾਂ ਦਾ ਭੈ ਦੂਰ।